ਅੱਜ ਸਵੇਰੇ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਅ, ਤਿੰਨ ਪੀਓ ਅਰੈਸਟ ਕੀਤੇ ਆ ਜੀ, ਜਿਹੜੇ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ I P S, Commissioner of Police Amritsar City, ਤੇ ਸਰਦਾਰ ਆਰਪੀਐਸ ਸਿੱਧੂ, ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ, ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ, ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜੇ ਤਿੰਨ ਪੀਓ ਅਰੈਸਟ ਕੀਤੇ ਆ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਜਿਹੜਾ ਪਹਿਲਾ ਪੀਓ ਹੈਗਾ, ਉਹਦਾ ਨਾਮ ਹੈਗਾ ਜੀ ਰੋਹਿਤ ਏਲੀਅਸ ਬਬਲੂ, ਸਨ of Rajinder Singh, R O Fateh Singh colony, Amritsar ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਚਾਹਤ ਮੈਡਮ ਨੇ ਜੇਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਸੈਂਤੀ ਡੇਟਡ ਹੈਗਾ ਜੀ ਉਨੱਤੀ ਦੋ ਦੋ ਹਜ਼ਾਰ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਤੇਈ ਤੇ ਚਾਰ ਸੌ ਬਵੰਜਾ, ਚਾਰ ਸੌ ਤਿੰਨ ਸੌ ਤੇਈ, ਪੰਜ ਸੌ ਛੇ, ਚੌਂਤੀ ਆਈਪੀਸੀ, ਥਾਣਾ ਗੇਟ ਹਕੀਮਾਂ ਦਾ ਇਹ ਮੁਕੱਦਮਾ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਮਿਤੀ ਹੈਗੀ ਸੱਤ ਇੱਕ ਦੋ ਹਜ਼ਾਰ ਪੱਚੀ। ਤੇ ਇਹ ਅ, ਜਿਹੜਾ ਅ, ਦੂਸਰਾ ਪੀਓ ਆ, ਉਹਦਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਏਲੀਅਸ ਗੋਪੀ, ਸਨ of Avtar Singh, R O Baba Jeevan Singh colony, Angarh, Amritsar ਦਾ ਰਹਿਣ ਵਾਲਾ ਜੀ। ਇਹਦੇ ਤੇ ਅ, ਬਾ ਅਦਾਲਤ ਅ, ਬਾ ਅਦਾਲਤ ਸ਼੍ਰੀ ਹੀਨਾ ਅਗਰਵਾਲ ਜੇਐਮਆਈਸੀ ਮੈਡਮ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਇੱਕ ਸੌ ਇਕਤਾਲੀ ਅ, ਮਿਤੀ ਇੱਕ ਛੇ ਦੋ ਹਜ਼ਾਰ ਇੱਕੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਆਈਪੀਸੀ, ਥਾਣਾ ਗੇਟ ਹਕੀਮਾਂ ਦਾ ਮੁਕੱਦਮਾ, ਜਿਹਦੇ ਵਿੱਚ ਇਹ ਪੀਓ ਸੀ। ਇਹਦੀ ਪੀਓ ਡੇਟ ਹੈਗੀ ਤੀਹ ਚਾਰ ਦੋ ਹਜ਼ਾਰ ਚੌਵੀ ਔਰ ਇਹਦੇ ਤੇ ਇੱਕ ਹੋਰ ਮੁਕੱਦਮਾ ਦਰਜ ਹੈ, ਉਹਦੇ ਵਿੱਚ ਵੀ ਇਹ ਪੀਓ ਆ, ਜਿਹੜਾ ਗੁਰਪ੍ਰੀਤ ਸਿੰਘ ਏਲੀਅਸ ਗੋਪੀ। ਉਹ ਹੈਗਾ ਜੀ ਬਾ ਅਦਾਲਤ ਸ਼੍ਰੀ ਵਿਸ਼ਵ ਗੁਪਤਾ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਇੱਕ ਸੌ ਬਹੱਤਰ ਆ, ਮਿਤੀ ਦੋ ਸੱਤ ਦੋ ਹਜ਼ਾਰ ਇੱਕੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ, ਇਹ ਵੀ ਥਾਣਾ ਗੇਟ ਹਕੀਮਾਂ ਦਾ ਹੀ ਮੁਕੱਦਮਾ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਅਠਾਰਾਂ ਨੌ ਦੋ ਹਜ਼ਾਰ ਤੇਈ। ਔਰ ਜਿਹੜਾ ਤੀਸਰਾ ਪੀਓ ਆ, ਉਹਦਾ ਨਾਮ ਹੈ ਜੀ ਭੁਪਿੰਦਰ ਸਿੰਘ ਏਲੀਅਸ ਲਾਡੀ, ਸਨ of Gurnam Singh, R O ਪਿੰਡ ਅੰਨੋਵਾਲ, ਤਰਨਤਾਰਨ ਦਾ ਰਹਿਣ ਵਾਲਾ, ਮਾਨੋਚਾਹਲ ਮਾਨੋਚਾਹਲ ਪਿੰਡ ਆ, ਉੱਥੋਂ ਦਾ ਰਹਿਣ ਵਾਲਾ ਜੀ। ਤੇ ਇਹ ਬਾ ਅਦਾਲਤ ਸ਼੍ਰੀ ਗੁਰਦਰਸ਼ਨ ਸਿੰਘ ਜੇਐਮਆਈਸੀ ਦੀ ਕੋਰਟ ਦੇ ਵਿੱਚੋਂ ਅ, ਮੁਕੱਦਮਾ ਨੰਬਰ ਜਿਹੜਾ ਹੈਗਾ ਜੀ ਦੋ ਸੌ ਤੇਤੀ, ਮਿਤੀ ਪੱਚੀ ਦਸ ਦੋ ਹਜ਼ਾਰ ਸਤਾਰਾਂ, ਅੰਡਰ ਸੈਕਸ਼ਨ ਬਾਈ ਐਨਡੀਪੀਐਸ ਐਕਟ, ਪੀਐਸ ਗੇਟ ਹਕੀਮਾਂ ਦਾ ਮੁਕੱਦਮਾ ਜੀ। ਔਰ ਇਹਦੇ ਉਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਛੇ ਇੱਕ ਦੋ ਹਜ਼ਾਰ ਚੌਵੀ।
ਸਰ, ਇਹ ਤਿੰਨੋਂ ਕੇਸ ਪੀਓ ਉਹਦੇ ਗੇਟ ਹਕੀਮਾਂ ਦੀ?
ਥਾਣੇ ਗੇਟ ਹਕੀਮਾਂ ਦੇ ਮੁਕੱਦਮੇ ਦੇ ਤਿੰਨੋਂ ਪੀਓ ਨੇ।
ਸਰ, ਬੰਦੇ ਤਿੰਨ ਹੈ, ਕੇਸ ਚਾਰ ਹੈ।
ਹਾਂ, ਜਿਹੜਾ ਗ- ਗੁਰਪ੍ਰੀਤ ਗੋਪੀ ਹੈ ਨਾ, ਉਹਦੇ ਤੇ ਦੋ ਅਹ, ਪਰਚੇ ਆ ਤੇ ਦੋਵਾਂ ਦੇ ਗੇਟ ਹਕੀਮਾਂ ਥਾਣੇ ਦੇ ਤੇ ਦੋਵਾਂ ਦੇ ਵਿੱਚ ਹੀ ਉਹ ਪੀਓ ਆ।
ਤੇ ਸਰ, ਚਾਰ ਕੇਸ ਹੋ ਗਏ ਨਾ, ਚਾਰ
ਚਾਰ ਚਾਰ ਕੇਸ ਹੋ ਗਏ, ਹਾਂ, ਚਾਰ ਕੇਸ ਹੋ ਗਏ ਜੀ।
ਸਰ, ਕਿੱਡੀ ਕਾਮਯਾਬੀ ਸਮਝਦੇ ਹੋ, ਕਿੱਡੀ ਮਿਹਨਤ?
ਇਹ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਜੀ ਸਾਨੂੰ। ਤ- ਤੁਹਾਡੇ ਸਾਹਮਣੇ ਜਿਹੜਾ ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਔਰ ਪੰਜਾਬ ਗੌਰਮੈਂਟ ਵੱਲੋਂ ਅ, ਪੰਜਾਬ ਗੌਰਮੈਂਟ ਵੱਲੋਂ ਅ, ਨਸ਼ਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਜਿਹੜੀ ਮੁਹਿੰਮ, ਉਹਦੇ ਸਬੰਧ ਦੇ ਵਿੱਚ ਹੈ ਜਿਹੜਾ ਐਨਡੀ ਦਾ ਪਰਚਾ ਇਹ ਮੁਲਜ਼ਮ ਅਰੈਸਟ ਕੀਤਾ ਔਰ ਵਧੀਆ ਰਿਸਪੌਂਸ ਇਹਦੇ ਵਿੱਚ ਮਿਲਿਆ ਜੀ ਸਾਨੂੰ, ਬਹੁਤ ਵਧੀਆ।